ਤੂੰ ਇੱਕ ਹੋਰ ਦਿੰਦਾ ਹੈਗਾ। ਹਾਂਜੀ, ਉਹ ਲਿਆ।
ਅੱਜ
ਇਹਦੇ ਨਾਲ ਦਾ ਛੋਟਾ
ਖਨੌਰੀ ਬਾਰਡਰ ਤੇ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਜਥੇਬੰਦੀ ਦੇ
ਲਿਆ ਲਿਆ, ਇਹਨਾਂ ਨੂੰ ਕਰਾਂ ਮਲੀਏ।
ਤਰਨ ਤਾਰਨ ਜ਼ਿਲ੍ਹੇ ਦੇ ਪ੍ਰਧਾਨ ਇੱਧਰ ਦੇਖੋ ਘੋਟਣਾ ਫੇਰਦੇ ਹੋਏ ਗੋਂਗਲੂਆਂ 'ਚ। ਆਹ ਵੇਖੋ ਜੀ।
ਇਹ ਆ ਵਿਗੜਿਆਂ ਤਗੜਿਆਂ ਦਾ ਡੰਡਾ ਪੀ, ਇਹ ਮੋਦੀ ਦੀ ਧੌਣ ਤੇ ਰੱਖਣਾ।
ਧੌਣ ਤੇ ਰੱਖਣਾ। ਠੀਕ ਆ, ਠੀਕ ਆ, ਠੀਕ ਆ। ਲੈ ਜਾ। ਆਹ ਵੇਖੋ ਜੀ, ਅੱਗੇ ਇੱਕ ਜਣਾ ਲੱਗਾ ਸੀ ਤੇ ਹੁਣ ਦੋ ਲੱਗ ਗਏ ਆ। ਤੇ ਗੋਂਗਲੂ ਐ ਕਰ ਦੇਣਗੇ ਅੱਜ। ਹੋਰ ਜੀ, ਕੀ ਹਾਲ ਜੀ?
ਠੀਕ ਠਾਕ।
ਆ ਗਏ ਜੇ?
ਬਹੁਤ ਵਧੀਆ ਜੀ।
ਠੀਕ।
ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ, ਜੋ ਬਾਬਾ ਜ਼ਿਲ੍ਹਾ ਪ੍ਰਧਾਨ ਬਾਬਾ ਪ੍ਰਗਟ ਸਿੰਘ ਜੀ।
ਹਾਂਜੀ।
ਇਹ 13 ਫਰਵਰੀ ਤੋਂ ਲੈ ਕੇ ਜਿਸ ਤਰ੍ਹਾਂ ਅੱਜ 13 ਦਸੰਬਰ ਹੋ ਚੁੱਕੀ ਏ।
ਹਾਂਜੀ।
ਉਦੋਂ ਦਾ ਬਾਬੇ ਜੀ ਨੇ ਲੰਗਰ ਸੇਵਾ ਕਰ ਰਹੇ ਆ।
ਯਾਰ ਸਾਹਿਬ, ਸੁਣੋ, ਆਹ ਆਟਾ ਗੁੰਨੋ।
ਹਾਂਜੀ ਕਿਸਾਨ ਵੀਰੋ, ਅਸੀਂ
ਬਹੁਤ ਪ੍ਰਸ਼ਾਦ।
ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਜਥੇਬੰਦੀ, ਲੰਗਰ ਪਾਣੀ ਦਾ ਪ੍ਰੋਗਰਾਮ ਚੱਲ ਰਿਹਾ ਜੀ। ਹਾਂਜੀ, ਬਣ ਰਿਹਾ ਜੀ ਪ੍ਰਸ਼ਾਦੇ ਪਾਣੀ ਇੱਧਰ।
ਹਾਂਜੀ ਹਾਂਜੀ।
ਠੀਕ ਆ।
ਹਾਂਜੀ ਸਰਦਾਰ ਜੀ।
Very good.
ਆਹ ਸਾਡਾ ਪ੍ਰਧਾਨ ਸਾਹਿਬ ਮੇਨ ਬੈਠੇ ਹੋਏ ਨੇ।
ਨਾ ਸੰਗਤ ਸਾਰੀ ਨੇ ਮਿੰਟੋ ਮਿੰਟੀ ਆ ਨਹੀਂ ਸਕਦਾ ਕਰਾ ਭਗਤ ਸਾਰੀ ਨੂੰ।
ਹਾਂਜੀ ਹਾਂਜੀ, ਵਰਤਾਦਾ ਜੀ।
ਅੱਗ ਮੜੀ ਤੇਜ਼ ਕਰ ਤੇ ਰੋਟੀ ਥੱਲੀਏ, ਰੋਟੀ ਸੜੇ ਨਾ।
ਹਾਂਜੀ।
ਕੀ ਗੱਲ ਬਣੀ ਆ, ਥੱਲੀਏ ਨਾ।
ਨਹੀਂ ਉਧਰ।
ਬੰਦੇ ਗਾਲਦੀ ਦੇ ਆ ਤੇ ਕਿੱਡੀ ਇਹ ਆ ਭਾਈ ਚੱਕ ਤੇ ਬਹਿ ਗਿਆ।
ਉਹ ਗੋਂਗਲੂਆਂ ਦੀ ਗੱਲ ਕਰਨ ਦਾ ਆ, ਰੋਟੀਆਂ ਥੱਲੋ। ਉਹ ਗੋਂਗਲੂਆਂ ਦਾ ਕਹਿਣ ਦਾ ਆ, ਇਹ ਨਾ ਹੋਵੇ ਤੁਸੀਂ ਰੋਟੀਆਂ ਹੀ ਸਾੜ ਦੋ।
ਗੋਂਗਲੂ ਕਿਸ ਤਰ੍ਹਾਂ?
ਛਿੱਲ ਕੇ।
ਉਹ ਗੋਂਗਲੂ ਛਿੱਲ ਕੇ ਨਹੀਂ ਧਰਨੇ, ਬਰਦੀਆਂ ਸਮੇਤ ਧਰਨੇ ਆ। ਉਹ ਛਿੱਲ ਕੇ ਵਾਹੀ ਹੁੰਦੇ ਉਹਨਾਂ ਦੱਸ ਬਾਬੇ ਨੂੰ।
ਆਹ।
ਤੂੰ ਮਾੜਾ ਮੋੜ ਕਰਾ ਕੇ ਫਿਰ ਨਾਲ।
ਹਾਂ।
ਆ ਗੱਫੇ ਲੋ ਮਾੜਾ ਜਿਹਾ।
ਅੱਗੇ ਲੋ ਤੇ ਥਾਂ ਭੀੜਾ ਵਾ ਤੇ।
ਲੋ ਵੱਡੀ ਚਾਹੀਦੀ ਆਪਾਂ ਨੂੰ ਇੱਥੇ ਹੁਣ।
ਆਟਾ ਤੇ ਹੋਰ ਗੁੰਨਣਾ ਆਪਾਂ ਯਾ ਆਖਾਂ ਮੈਂ ਗੁੰਨ ਲਾਂ। ਇਹਦਾ ਬੇਹੱਥ ਵੱਡਾ।
ਇਸ ਤਰ੍ਹਾਂ ਚੱਲਦਾ ਜੀ ਸਾਰਾ ਦਿਨ ਹੀ ਪ੍ਰੋਗਰਾਮ। ਕੀ ਕਰ ਰਹੇ ਜੀ ਮੰਡ ਸਾਹਿਬ? ਹੈਂ? ਅੱਛਾ ਅੱਛਾ, ਠੀਕ ਆ।
ਉਹ ਯਾਰ ਸਾਰੇ ਹੀ ਯਾਰ।